ਗੁਰੂ ਸਰ ਦੀ
ਉਹ ਬਾਲਾ ਸਾਹਮਣੇ ਆ ਗਿਆ।
ਪਹਿਲੀ ਬਾਲ ਢਾਈ ਆ।
ਕੰਮ ਹੀ ਗਲਤ ਹੋ ਗਿਆ।
ਮੇਰੇ ਵੀਰੋ, ਗੱਲਬਾਤ ਟਿਕਾਣੇ ਲਾ ਦਿੱਤੇ, ਗੱਲਾਂ ਟਿਕਾਣੇ ਲਾਉਣੀਆਂ ਪੈਣੀਆਂ ਮੇਰੇ ਨਾਲ। ਲੋ ਪੈਂਦੀ ਬਾਲ ਸਾਹਮਣੇ ਖੁਸ਼ਾ ਮੇਰੇ ਵੀਰੋ, ਦੋਦੇ ਵਾਲਾ ਕਮਾਲ ਕਰ ਗਿਆ। ਇੱਕ ਸਕੋਰ ਦੇ ਵਾਧੇ ਆਪਣੀ ਕਹਿੰਦੇ ਟੀਮ ਲਈ ਕਰ ਗਿਆ ਮੁੰਡਾ। ਮੁੰਡਾ ਸਿੰਘ ਸਰਦਾਰ ਖਿਡਾਰੀ ਆ। ਲੋ ਪੈਂਦੀ ਬਾਲ ਸਾਹਮਣੇ ਬਿਸ਼ਨੰਦੀ ਵਾਲਾ, ਬੱਲੇ ਬੱਲੇ ਬੱਲੇ, ਕਾਲੇ ਕਾਲੇ ਆਓ।
ਦੋ ਕਰ ਦੋ।
ਸਾਹਮਣੇ ਕਹਿੰਦੇ ਸ਼ਾਟ ਦੇ ਨਾਲ ਭੱਜ ਚੋਬਰਾ ਭੱਜ। ਲਾਲ ਸਾਹਮਣੇ ਮੇਰੇ ਵੀਰੋ, ਬਾਲ ਪਾਉਣ ਲਈ ਗਗਨਾ ਕਾਲੇ ਕੇ ਵਾਲਾ। ਉਹ ਕਰਤੀ ਕਮਾਲ, ਦੋਦੇ ਦੇ ਚੱਲ ਗਿਆ, ਤੁਹਾਨੂੰ ਦੱਸਿਆ ਕਾਲੂ ਬਈ, ਵੇਖ ਲਾ ਮੁੰਡੇ ਦਵਿੰਦਰ ਦਾ, ਜਿੰਦੂ ਦਾ ਯਾਰ, ਬਾਲ ਪਾਉਣ ਲਈ ਤਿਆਰ ਹੈ। ਸਾਹਮਣੇ ਦੋਦੇ ਵਾਲਾ, ਦੋਦੇ ਵਾਲਾ, ਕਮਾਲ ਕਰੀ ਦਰੋਂ ਆਉਂਦਾ। ਇੱਕ ਸਕੋਰ ਦੇ ਵਾਧੇ ਖੁਸ਼ਾ ਕਹਿੰਦੇ ਆਪਣੀ ਟੀਮ ਲਈ ਕਰ ਗਿਆ। ਤਿਆਰ ਬਰ ਤਿਆਰ ਆ ਕਾਲੇ ਕੇ ਵਾਲਾ, ਪਤਾ ਨਹੀਂ ਲੱਗਿਆ ਲੋਕਾਂ ਨੂੰ, ਪਰ ਕਾਲੇ ਕੇ ਵਾਲੇ ਬੜੀ ਤਗੜੀ। ਬਰ ਤਿਆਰ ਹੈ ਗਗਨਾ ਕਾਲੇ ਕੇ ਵਾਲਾ। ਇਹ ਕਹਿੰਦੇ ਪੱਤੋ ਹੀਰਾ ਸਿੰਘ ਲਈ ਕਹਿੰਦੇ ਪੱਕੇ ਤੌਰ ਤੇ ਖੇਡਦਾ। ਇਹ ਕਹਿੰਦੇ ਗਗਨਾ ਕਹਿੰਦੇ ਕਾਲੇ ਕੇ ਦੀ ਧਰਤੀ ਦਾ ਮੁੰਡਾ ਕਹਿੰਦੇ ਦੋਦੇ ਵਾਲਾ ਕਹਿੰਦੇ ਖੁਸ਼ਾ ਚਾਰ ਸਕੋਰ ਦੇ ਵਾਧੇ ਆਪਣੀ ਟੀਮ ਲਈ ਕਰ ਗਿਆ ਮੇਰੇ ਵੀਰ ਵਾਲਾ। ਕਾਲੇ ਕੇ ਵਾਲਾ, ਹੋਰਾ ਫਿੱਟ, ਹੋਰਾ ਫਿੱਟ ਸਾਹਮਣੇ ਦੋਦੇ ਵਾਲਾ, ਦੋਦੇ ਵਾਲਾ ਕਰ ਕਹਿੰਦੇ ਮੇਰੇ ਵੀਰੋ ਚਾਰ ਸਕੋਰ ਦੇ। ਫੌਜੀ ਹੈ, ਫੌਜੀ ਕਹਿੰਦੇ ਬਾਲ ਪਾਉਂਦੇ।
ਸਤਿਕਾਰਯੋਗ ਚਿਹਰੇ ਅੱਜ ਦੇ ਟੂਰਨਾਮੈਂਟ ਤੇ ਆਏ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ ਜੀ ਟੂਰਨਾਮੈਂਟ ਨੂੰ ਕਰਾਉਣ ਦੇ ਲਈ। ਸਾਰੀਆਂ ਸ਼ਖਸੀਅਤਾਂ ਦੇ ਵਾਰੀ-ਵਾਰੀ ਸਨਮਾਨ ਕੀਤੇ ਜਾਣੇ ਆ। ਕਹਿੰਦੇ ਅਭੀ ਆਕਲੀਆ ਤੇ ਨਾਲ ਕਹਿੰਦੇ ਲੱਭੀ ਆਕਲੀਆ, ਇਕਬਾਲ ਮਲੂਕਾ, ਕਾਕਾ ਭਾਈ ਰੂਪਾ ਤੇ ਤਖਤੂਪੁਰੀ ਸੀਰੇ ਦਾ, ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਜਿਨ੍ਹਾਂ ਦੇ ਅੱਜ ਦੇ ਟੂਰਨਾਮੈਂਟ।
ਦੋਦੇ ਵਾਲਾ।
ਇਸ ਸਮੇਂ ਕਹਿੰਦੇ ਮੇਰੇ ਵੀਰੋ ਅੰਦਰ ਤਿਆਰ ਹੈ, ਦੋਦੇ ਵਾਲਾ ਕਹਿੰਦੇ ਖੁਸ਼ਾ ਵੱਲ ਟਰਾਈ ਕਰ ਰਿਹਾ, ਪਰ ਚਾਰ ਸਕੋਰ ਦੇ ਬਾਅਦ।
ਬਾਈ ਬਾਹਲਾ ਟੇਢਾ ਖੜਾ ਹੈ ਯਾਰ।
ਲੋਕਾਂ ਨੂੰ ਪਤਾ ਨਹੀਂ ਲੱਗਿਆ। ਆਓ ਮੇਰੇ ਵੀਰੋ, ਵੀ ਇਸ ਸਮੇਂ ਤਿਆਰ ਬਰ ਤਿਆਰ ਹੈ। ਸਾਹਮਣੇ ਮੇਰੇ ਵੀਰੋ ਮੁੰਡਾ ਜੈਸੀ ਹੈ। ਲਓ ਸਾਹਮਣੇ ਕਰਤੀ ਕਮਾਲ ਬਿਸ਼ਨੰਦੀ ਵਾਲਾ।
ਅਗਲਾ ਨੇਮ ਕੀ ਹੈ ਬਾਈ?
ਬੱਬੂ।
ਬਾਈ ਰਨ ਲੈ ਲਾ ਯਾਰ, ਇਹ ਤਾਂ।
ਫੜਿਆ ਗਿਆ ਇਹ ਵੀ।
ਕਿੰਨੇ ਖਾ ਗਿਆ ਬੂਟੇ?
ਫੇਰ ਦੋ ਆ ਗਏ।
ਕਿਉਂ ਨੀਂਦ ਆਈ ਹੈ ਤੇਰੇ ਨੂੰ? ਪਹਿਲਾਂ ਰਾਣਾ ਸੌਂ ਕੇ ਗਿਆ ਇੱਥੇ।
ਚੌਕਾ ਲੱਗ ਗਿਆ। ਵੇਖੀਂ ਕਮਲਿਆਂ ਨੂੰ।
ਪੰਜ ਲਿਆ ਸਾਡੇ ਬੰਦੇ।
ਚਾਰ ਹੋ ਗਏ ਵੀ, ਚਾਰ ਹੋ ਗਏ।
ਖਿਡਾਰੀ ਕਾਲੀ ਵੀ ਅੱਗੇ ਵੱਲ ਵਧਦਾ। ਮੁੰਡਾ ਕਹਿੰਦੇ ਦੋਦੇ ਦੀ ਧਰਤੀ ਦਾ, ਖੁਸ਼ਾ ਸਮੇਂ ਤਿਆਰ ਬਰ ਤਿਆਰ। ਵੱਡਾ ਮੇਲਾ ਲਾਭ ਦੇਣਾ ਕਾਲੇ ਕੇ ਵਾਲਾ, ਉਹ ਬੱਲੇ, ਉਹ ਕਰਤੀ ਕਮਾਲ ਮੇਰੇ ਵੀ ਬਟਨ।
ਓ ਵਾਹ, ਕਾਲੇ ਕਿਆਂ ਵਾਲਾ।
ਉਹ ਧਰਤੀ ਕਰਾਰ ਹੈ, ਵੱਡਾ ਮੈਚ ਖੇਡਿਆ ਜਾ ਰਿਹਾ। ਲੋ ਪਹਿਲੀ ਗੱਲ ਖੁਸ਼ ਹੋਈ ਸਾਹਮਣੇ ਤੁਹਾਡੇ ਸ਼ਾਟ ਦੇ ਨਾਲ ਭੱਜ ਚੋਬਰਾ ਸਾਹਮਣੇ। ਇੱਕ ਸਕੋਰ ਦੇ ਬਾਅਦ ਖੇਡਦਾ ਤੇ ਬਾਲ ਪਾਉਣ ਲਈ ਜੈਸੀ ਤਿਆਰ ਉਸ ਸਮੇਂ। ਸਾਹਮਣੇ ਗਗਨ ਕਹਿੰਦੇ ਕਾਲੇ ਕੇ ਵਾਲਾ ਕਮਾਲ ਕਰ ਗਿਆ। ਸਕੋਰ ਆਪਾਂ ਦੇਖਾਂਗੇ 4 ਦੇ। ਪੱਪੇ ਹੀਰਾ ਸਿੰਘ ਦੀ ਟੀਮ ਲਈ ਖੇਡਦਾ ਤੇ ਗੱਲਾਂ ਬਾਤਾਂ ਹੁੰਦੀਆਂ। ਮੇਰੇ ਵੀਰੋ, ਸਾਹਮਣੇ ਪੈਂਦੀ ਬਾਲ, ਕਾਲੇ ਕੇ ਵਾਲਾ, ਕਾਲੇ ਕੇ ਵਾਲਾ, ਕਾਲੇ ਕੇ ਵਾਲਾ। ਨਾਥਪੁਰ ਦੀ ਟੀਮ ਰੈਡੀ। ਲਓ ਸਾਹਮਣੇ ਪੈਂਦੀ ਬਾਲ, ਆਓ ਸਾਹਮਣੇ ਹੋ ਗਈ ਕਮਾਲ। ਆ ਕਾਲੇ ਕੇ ਵਾਲਾ ਤਿਆਰ, ਏ ਬੱਲੇ ਬੱਲੇ, ਏ ਠਾ ਠਾ। ਮੁੰਡਾ ਕਹਿੰਦੇ ਹੈਰੀ ਅੱਗੇ ਵੱਲ ਵਧਦਾ, ਸਾਹਮਣੇ ਕਹਿੰਦੇ ਗਗਨ ਕਹਿੰਦੇ ਕਾਲੇ ਕੇ ਵਾਲਾ ਤਿਆਰ। ਹੋ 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 ਹੋ। ਮੇਰੇ ਵੀਰੋ, ਗਗਨ ਕਹਿੰਦੇ ਕਾਲੇ ਕੇ ਵਾਲਾ ਤਿਆਰ।
ਓ ਵਾਹ ਯਾਰ ਗਗਨ।
ਬੱਲੇ, ਉਹ ਲੀਲਾ ਕਰ ਦੂ। ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਲਓ ਪੈਂਦੀ ਬਾਲ ਸਾਹਮਣੇ, ਵਾਈਡ ਬਾਲ। ਤੇ।